ਤੁਹਾਡੇ ਭਰਾ ਜੀ ਹੈ?
ਹਾਂਜੀ।
ਅੱਛਾ, ਦਿਖਾਓ ਕੀ ਕੀ ਇਕੱਠਾ ਕੀਤਾ ਅੱਜ?
ਕੁਛ ਵੀ ਨਾ ਜੀ, ਲੱਭਾ ਨਹੀਂ ਅਜੇ ਕੁਛ ਵੀ।
ਤੇ ਫਿਰ ਵੇਚ ਕੇ ਕਿੱਥੇ ਆਉਂਦੇ ਫਿਰ?
ਇਹ ਅੱਡੇ ਤੇ ਵੇਚ ਦਈਦੀ ਹੈ।
ਅੱਛਾ, ਤੇ ਬਾਪੂ ਧੀ ਪੁੱਤ ਤੇ ਕਹਿੰਦੇ ਹੈਗੇ ਨਹੀਂ ਆ, ਕੀ ਗੱਲ ਹੋਈ?
ਮੇਰੇ ਸਹੁਰੇ ਹੀ ਆਂਦੇ ਥਾਂ ਵੇਚ ਕੇ ਇੱਥੇ ਆ ਜਾ।
ਅੱਛਾ।
ਮੈਨੂੰ ਤੁਹਾਡੇ ਵਰਗੇ ਸਰਦਾਰਾਂ ਦੇ ਮਾਤੇ ਵੀ ਸਹੁਰੇ ਤੇ ਭੂਆ ਕੋ ਤੇ ਭੈਣ ਕੋ ਨਹੀਂ ਜਾਈਦਾ ਹੁੰਦਾ।
ਅੱਛਾ ਜੀ।
ਉਹਨਾਂ ਕਹਾ ਜੇ ਤੂੰ ਇੱਥੇ ਨਹੀਂ ਆਉਣਾ ਤੇ ਆਹ ਕੁੜੀ ਨਹੀਂ ਤੋਰਨੀ, ਮੈਂ ਤੁਹਾਡੀ ਮਰਜ਼ੀ ਜੀ ਸਦਕੇ, ਪਰ ਮੈਂ ਸਹੁਰੇ ਨਹੀਂ ਜੇ ਆਉਣਾ।
ਕੀ ਗੱਲ? ਹੋਰ ਸੁਣਾ, ਠੀਕ ਠਾਕ ਤਾਂ? ਇਹ ਕੀ ਪਾਇਆ ਲਿਫਾਫੇ 'ਚ?
ਬੋਤਲਾਂ ਚੁਣ ਚੁਣ ਕੇ ਮੈਂ ਢਿੱਲਾ ਰਹਿੰਦਾ, ਦਵਾਈ ਲੈਣੀ ਹੈ।
ਅੱਛਾ, ਬੋਤਲਾਂ ਚੁਣਦੇ ਪਏ ਜੇ?
ਹਾਂਜੀ।
ਤੇ ਕੀ ਗੱਲ ਆ, ਕੀ ਪ੍ਰੋਬਲਮ ਤੁਹਾਨੂੰ?
ਮੈਨੂੰ ਬਾਥਰੂਮ ਦੀ ਰੁਕਾਵਟ ਸੀ ਤੇ ਉਹ ਆਉਂਦਾ ਨਹੀਂ ਸੀ।
ਅੱਛਾ ਜੀ।
ਮੁੜ ਕੇ ਤੇਰੇ ਵਰਗੇ ਸਰਦਾਰਾਂ ਨੇ ਮੇਰਾ ਆਪਰੇਸ਼ਨ ਕਰਾਇਆ ਜੀ।
ਅੱਛਾ ਜੀ।
ਹੁਣ ਮੈਨੂੰ ਆਉਂਦਾ ਥੋੜਾ ਥੋੜਾ ਪਿਸ਼ਾਬ ਉਤਰਾ ਤੇ ਮੁੜ ਕੇ ਦਵਾਈ ਕੱਲਾ ਕਰਾਟਾ ਤੇ ਪੁੱਤ ਨਹੀਂ ਕੋਈ ਤੇ ਇਹ ਵੇਚ ਵਾਚ ਕੇ ਤੇ ਫਿਰ ਮੈਂ ਦਵਾਈ ਲੈ ਆਉਣਾ ਦਹਾਂ ਵੀਹਾਂ ਦੀ।
ਅੱਛਾ, ਧੀ ਪੁੱਤ ਕੋਈ ਨਹੀਂ ਹੈਗਾ?
ਨਹੀਂ।
ਬੋਤਲਾਂ ਵੇਚ ਕੇ ਦਵਾਈ ਲਿਆਉਂਦੇ ਜੇ?
ਫੇਰ ਆਹੋ ਜਿੰਨੀ ਹੋ ਜਾਣ ਪਾਈ ਆ ਫੇਰ।
ਕਿਹੜਾ ਪਿੰਡ, ਕਿਹੜਾ ਆਪਣਾ?
ਨੌਸ਼ਹਿਰਾ ਪੰਨੂ ਵਾਲੇ।
ਨੌਸ਼ਹਿਰਾ ਪੰਨੂਆਂ। ਤੇ ਮੈਂ ਵੇਖਿਆ, ਮੈਂ ਕਿਹਾ ਬਜ਼ੁਰਗ ਇੰਨੀ ਠੰਡ ਦੇ ਵਿੱਚ ਬੋਤਲਾਂ ਇਕੱਠੀਆਂ ਕਰਦੇ ਪਏ।
ਹਾਂਜੀ।
ਤੇ ਕਿੰਨੇ ਕਰਦੇ, ਕਿੰਨੇ ਕੁ ਚਿਰ ਜਾਏ ਕਰੋ?
ਥੋੜਾ ਚਿਰ ਹੀ ਹੋਇਆ ਸਾਨੂੰ, ਤੁਰੇ ਆਏ ਕਿਤੇ।
ਤੁਰੇ ਆਏ ਜੇ?
ਹਾਂਜੀ।
ਰੋਜ਼ ਆਉਂਦੇ ਬੋਤਲਾਂ ਇਕੱਠੀਆਂ ਕਰਨ?
ਆਹੋ, ਕਦੀ ਕਦੀ ਫਿਰ ਨਹੀਂ ਆਈਦਾ, ਜਦੋਂ ਹੁੰਦੇ ਪਏ ਕਿਰਾਏ ਤੇ ਵੀ ਨਹੀਂ ਆਈਦਾ।
ਤੇ ਕਿੰਨੀਆਂ ਇਕੱਠੀਆਂ ਕਰ ਲਈਆਂ ਬੋਤਲਾਂ, ਦਿਖਾਓ।
ਬੋਤਲਾਂ ਕਈ ਵਾਰ ਅੱਧਾ ਕੁ ਕਿਲੋ ਹੋ ਜਾਂਦੀਆਂ, ਕਈ ਵਾਰ ਕਿਲੋ ਵੀ ਹੋ ਜਾਂਦੀਆਂ ਵਾ, ਗੱਤਾ ਕੁੱਤਾ ਪਾ ਕੇ ਲੱਭ ਲੁੱਭ ਜਾਵੇ ਤੇ।
ਅੱਛਾ, ਕਿਲੋ ਬੋਤਲਾਂ ਦਾ ਕਿੰਨੇ ਕੁ ਪੈਸੇ ਦੇ ਦਿੰਦੇ?
ਹਾਂਜੀ। 30-40 ਰੁਪਈਏ ਦੇ ਦਿੰਦੇ ਆ ਜੀ।
ਤੇ ਦਵਾਈ ਕਿੱਥੋਂ ਲੈਂਦੇ ਜੇ?
ਦਵਾਈ ਮੇਰੀ ਅੰਮ੍ਰਿਤਸਰੋਂ ਚੱਲਦੀ ਹੈ।
ਕਿਹੜੇ ਹਸਪਤਾਲੋਂ?
ਕਿਹੜਾ ਹਸਪਤਾਲ ਆਪਾਂ? ਕੇਰਵਾਲ।
ਕੇਰਵਾਲ। ਇਹ ਤੁਹਾਡੇ ਭਰਾ ਜੀ ਹੈ?
ਹਾਂਜੀ।
ਅੱਛਾ, ਦਿਖਾਓ ਕੀ ਕੀ ਇਕੱਠਾ ਕੀਤਾ ਅੱਜ?
ਕੁਛ ਵੀ ਨਾ ਜੀ, ਲੱਭਾ ਨਹੀਂ ਅਜੇ ਕੁਛ ਵੀ।
ਤੇ ਫਿਰ ਵੇਚ ਕੇ ਕਿੱਥੇ ਆਉਂਦੇ ਫਿਰ?
ਇਹ ਅੱਡੇ ਤੇ ਵੇਚ ਦਈਦੀ ਹੈ।
ਅੱਛਾ, ਤੇ ਰੋਜ਼ ਇੱਥੇ ਹੀ ਇਕੱਠਿਆਂ ਕਰਦੇ?
ਇੱਥੇ ਸੜਕ ਤੇ, ਹੋਰ ਨਹੀਂ ਕਿਤੇ ਜਾਈਦਾ।
ਤੇ ਬਾਪੂ ਧੀ ਪੁੱਤ ਤੇ ਕਹਿੰਦੇ ਹੈਗੇ ਨਹੀਂ ਆ, ਕੀ ਗੱਲ ਹੋਈ?
ਮੇਰੇ ਸਹੁਰੇ ਹੀ ਆਂਦੇ ਥਾਂ ਵੇਚ ਕੇ ਇੱਥੇ ਆ ਜਾ।
ਅੱਛਾ।
ਮੈਨੂੰ ਤੁਹਾਡੇ ਵਰਗੇ ਸਰਦਾਰਾਂ ਦੇ ਮਾਤੇ ਵੀ ਸਹੁਰੇ ਤੇ ਭੂਆ ਕੋ ਤੇ ਭੈਣ ਕੋ ਨਹੀਂ ਜਾਈਦਾ ਹੁੰਦਾ।
ਅੱਛਾ ਜੀ।
ਉਹਨਾਂ ਕਹਾ ਜੇ ਤੂੰ ਇੱਥੇ ਨਹੀਂ ਆਉਣਾ ਤੇ ਆਹ ਕੁੜੀ ਨਹੀਂ ਤੋਰਨੀ, ਮੈਂ ਤੁਹਾਡੀ ਮਰਜ਼ੀ ਜੀ ਸਦਕੇ, ਪਰ ਮੈਂ ਸਹੁਰੇ ਨਹੀਂ ਜੇ ਆਉਣਾ।
ਤੇ ਬੱਚੇ ਹੈਗੇ ਤੁਹਾਡੇ?
ਨਹੀਂ, ਬੱਚਾ ਫਿਰ ਜਦ ਬੁੱਢੇ ਨੂੰ ਫੇਰ ਬੱਚਾ ਹੋਣਾ ਸੀ।
ਆ ਵੇਖੋ, ਆਹ ਰੋਡ ਵਗਦਾ ਪਿਆ ਵਾ, ਸਿਰ ਵਾਲਾ ਟੋਲ ਪਲਾਜ਼ਾ ਜਿਹੜਾ, ਉਹਦੇ ਲਾਗੇ ਬਾਪੂ ਵੇਚਣ ਡਿਆ ਅੱਜ। ਤੇ ਨਾਂ ਕੀ ਬਾਪੂ ਜੀ ਤੁਹਾਡਾ?
ਗੁਰਮੁਖ ਸਿੰਘ।
ਗੁਰਮੁਖ ਸਿੰਘ। ਤੇ ਪਿਤਾ ਜੀ ਦਾ ਨਾਮ?
ਹਾਂਜੀ। ਫੌਜਾ ਸਿੰਘ।
ਫੌਜਾ ਸਿੰਘ। ਬਾਪੂ ਜੀ, ਅਸੀਂ ਨਾ ਸੰਸਥਾ ਵੱਲੋਂ ਆ।
ਅੱਛਾ ਜੀ।
ਹਰੀਕੇ ਪੱਤਣ ਦਾ ਮਰਾਣਾ ਪਿੰਡ ਆਪਣਾ।
ਅੱਛਾ ਜੀ।
ਤੁਹਾਡੇ ਪਿੰਡ ਅੱਗੇ ਵੀ ਇੱਕ ਦੋ ਤਿੰਨ ਸਿੰਘਾਂ ਦੇ ਇਲਾਜ ਕਰਾਏ ਸੀਗੇ।
ਅੱਛਾ ਜੀ।
ਇੱਕ ਵਾਰ ਮੈਂ ਤੁਹਾਨੂੰ ਨੰਬਰ ਦੇ ਦਿੰਦਾ ਆਪਣਾ।
ਅੱਛਾ ਜੀ।
ਠੀਕ ਹੈ ਜੀ। ਜਦੋਂ ਵੀ ਦਵਾਈ ਲਿਆਉਣੀ ਹੋਈ ਮੈਨੂੰ ਫੋਨ ਲਾ ਦਿਓ।
ਤੇ ਉਹ ਕੰਮ 6-7 ਸਾਲ ਮੈਨੂੰ ਬਾਥਰੂਮ ਨਹੀਂ ਆਉਂਦਾ।
ਬੜਾ ਚਿਰ ਹੋ ਗਿਆ, ਰਾਤ ਨਹੀਂ ਸੌਂਦਾ। ਰਾਤ ਨਹੀਂ ਸੌਂਦਾ।
ਕਿਉਂ, ਰਾਤ ਨੂੰ ਕਾਹਤੋਂ ਨਹੀਂ ਸੌਂਦੇ?
ਨਾ, ਦਰਦ ਬੜੀ ਹੁੰਦੀ ਹੈ।
ਦਰਦ ਬੜੀ ਹੁੰਦੀ ਰਹਿੰਦੀ, ਕਿਸੇ ਵੇਲੇ ਦਰਦ ਬਹੁਤ ਹੁੰਦੀ।
ਨਹੀਂ, ਕੋਈ ਹਰਨੀਆਂ ਦੀ ਪ੍ਰੋਬਲਮ ਆ ਬਾਪੂ ਜੀ?
ਸਾਰੀ ਰਾਤ।
ਨਹੀਂ, ਗਦੂਦਾਂ ਹੀ ਤੋਂ। ਹਾਂ ਹਾਂ, ਕਰਾਤਾ ਆਪਰੇਸ਼ਨ ਤੇਰੇ ਵਰਗੇ ਸਰਦਾਰ।
ਗਦੂਦਾ ਕਰਾ ਲਿਆ ਆਪਰੇਸ਼ਨ ਉਹਦਾ? ਮੈਂ ਜੇ ਕਹਿੰਦੇ ਤਾਂ ਆਪਾਂ ਕਰਾ ਦਿੰਦੇ ਗਦੂਦਾਂ ਦਾ ਆਪਰੇਸ਼ਨ।
ਨਹੀਂ, ਤੇਰੇ ਵਰਗੇ ਸਰਦਾਰਾਂ ਨੇ ਅੱਗੇ ਕਰਾਇਆ ਜੀ, ਮੈਂ ਝੂਠ ਨਹੀਂ ਮਾਰਦਾ।
ਅੱਛਾ, ਚਲੋ ਤੇ ਬਾਪੂ ਜੀ, ਇੰਨਾ ਇਹ ਰੋਟੀ ਪਾਣੀ ਫਿਰ ਕਿੱਥੋਂ ਛਕਦੇ ਜੀ?
ਹਾਂ, ਉਹਨੇ ਖੜਿਆ ਮੈਨੂੰ ਰਾਤ ਹਸਪਤਾਲ ਚੁੱਕ ਕੇ। ਰੋਟੀ ਪਾਣੀ ਸਾਡੀ ਭੈਣ ਹੈ, ਇੱਥੇ ਰਹਿੰਦੀ, ਉਹ ਪਕਾ ਪਕੂ ਦਿੰਦੀ, ਉਹ ਖਾਈ।
ਅੱਛਾ, ਤੇ ਤੁਸੀਂ ਅੰਕਲ ਜੀ ਕੀ ਕੰਮ ਕਰਦੇ ਤੁਸੀਂ?
ਅਸੀਂ ਦੋਵੇਂ ਹੀ ਇਸ ਤਰ੍ਹਾਂ ਹਾਂਜੀ।
ਨਾਲ ਇਕੱਠੇ ਹੁੰਦੇ? ਅੱਛਾ ਜੀ। ਹੋਰ ਠੀਕ ਠਾਕ ਵੀਰ ਜੀ? ਹੋਰ ਸੁਣਾਓ, ਠੀਕ ਠਾਕ?
ਹਾਂਜੀ, ਮੈਂ ਵੇਖਣਾ, ਮੈਂ ਭਾਈ ਵੀਡੀਓ ਵੇਖਦੇ ਤੁਹਾਡੇ ਸਾਰੀਆਂ।
ਧੰਨਵਾਦ ਵੀਰ ਜੀ।
ਮੈਂ ਉਹ ਆਪਣੇ ਵੀਰ ਨੂੰ ਕਹਿੰਦਾ, ਮੈਂ ਕਿਹਾ ਭਾਜੀ ਇਹ ਕਹਿੰਦਾ ਲੱਗਣ ਦੇ ਉਹੀ ਤੇ ਕਹਿੰਦੇ ਭਾਈ ਦੀ ਵਰਨਾ ਕਿੱਥੇ, ਮੈਂ ਉਹ ਅੱਗੇ ਲੱਗੀ।
ਗੁਰੂ ਰਾਮਦਾਸ।
ਧੰਨ ਗੁਰੂ ਰਾਮਦਾਸ।
ਧੰਨ ਗੁਰੂ ਰਾਮਦਾਸ।
ਧੰਨ ਗੁਰੂ ਰਾਮਦਾਸ।
ਧੰਨ ਗੁਰੂ ਰਾਮਦਾਸ।
ਮੇਰੇ ਨਾਲ ਵੀਰ ਸੇਵਾ ਕਰਦੇ ਹੁੰਦੇ ਆ, ਇੱਥੋਂ ਅੰਮ੍ਰਿਤਸਰ ਤੋਂ ਆ, ਨਿਰਵੈਰ ਵੀਰ ਆ। ਉਹ ਰੱਬ ਦਾ ਨਾਮ ਬਹੁਤ ਜਪਾਉਂਦੇ ਆ। ਤੇ ਉਹਨਾਂ ਵੱਲ ਵੇਖ ਕੇ ਮੇਰਾ ਵੀ ਦਿਲ ਕੀਤਾ ਕਿ ਜਿਹੜੀ ਸੰਗਤ ਨੂੰ ਮਿਲੀਏ, ਹੈਲਪ ਤੇ ਚਲੋ ਹੋ ਹੀ ਜਾਣੀ ਉਹਨਾਂ ਦੀ, ਨਾਲ ਨਾਲ ਚਲੋ ਰੱਬ ਦਾ ਨਾਮ ਵੀ ਜੇ ਲਿਆ ਜਾਵੇ ਤੇ ਉਹਨਾਂ ਦੇ ਸਹਾਰੇ ਕਿਦਾ ਸਾਡੇ ਪਾਪ ਵੀ ਕੱਟੇ ਜਾਣ।
ਠੀਕ ਹੈ ਜੀ।
ਠੀਕ ਹੈ ਜੀ, ਹਾਂ।
ਠੀਕ ਹੈ, ਠੀਕ।
ਤੇ ਬੋਲੋ ਫਿਰ, ਸਵਾਸ ਸਵਾਸ।
ਸਵਾਸ ਸਵਾਸ।
ਗੁਰੂ ਰਾਮਦਾਸ।
ਗੁਰੂ ਰਾਮਦਾਸ।
ਠੀਕ ਹੈ ਜੀ।
ਠੀਕ ਹੈ ਜੀ।
ਵਾਹਿਗੁਰੂ ਚੱਲ ਅਰਦਾਸ ਕਰਿਓ ਰੱਬ ਅੱਗੇ ਵੀ ਸਾਨੂੰ ਪਾਪੀਆਂ ਨੂੰ ਵੀ ਇਮਾਨਦਾਰੀਆਂ ਦੇਵੇ ਰੱਬ।
ਠੀਕ ਹੈ ਜੀ ਮਹਾਰਾਜ।
ਹਾਂ, ਆ ਵੀਰੇ ਨੰਬਰ ਲਿਖੋ, ਇੱਧਰ ਲਿਖੋ ਨੰਬਰ।
ਲਿਖ ਦਿਓ ਸਰ ਜੀ।
ਹਾਂਜੀ, ਇੱਥੇ ਨੰਬਰ ਲਿਖ ਦਿਓ। ਧੰਨ ਗੁਰੂ ਰਾਮਦਾਸ। ਆ 500 ਰੁਪਏ ਦਾ। 94783, ਥੱਲੇ ਲਿਖ ਲਓ, 94783।
947
83 41463। 94783, ਹਾਂਜੀ।
ਠੀਕ ਹੈ ਨਾ?
ਇਹ ਬਾਪੂ ਜੀ ਨੰਬਰ ਜੇ ਮੇਰਾ।
ਅੱਛਾ ਜੀ।
ਜਦੋਂ ਵੀ ਤੁਸੀਂ ਹਸਪਤਾਲ ਜਾਣਾ ਨਾ, ਤੇ ਮੈਨੂੰ ਫੋਨ ਲਾ ਦਿਓ, ਠੀਕ ਹੈ ਜੀ?
ਹਾਂਜੀ। ਸਤ ਬਚਨ।
ਹਾਂ, ਤੇ ਕਹਿ ਦਿਓ ਕਿ ਪੁੱਤਰ ਜੀ ਆਪਾਂ ਟੋਲ ਪਲਾਜ਼ੇ ਲਾਗੇ ਮਿਲੇ ਸੀਗੇ ਫਿਰ।
ਚਲੋ ਠੀਕ ਹੈ।
ਆਹ ਥੋੜੀ ਸੇਵਾ ਰੱਖ ਲਓ, ਠੀਕ ਹੈ ਜੀ। ਇਹ ਬਾਪੂ ਜੀ ਗੁਰਦੁਆਰੇ ਦੇ ਨਾਂ ਤੇ ਆਪਣੀ ਸੰਸਥਾ ਵਾ, ਉਹਦੀ ਸੇਵਾ ਜੇ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਤੁਹਾਨੂੰ ਦੇ ਚੱਲਿਆ ਜੇ। ਤੁਸੀਂ ਇਹਦੀ ਗਲਤ ਯੂਜ਼ ਨਹੀਂ ਜੇ ਕਰਨਾ।
ਨਾ ਕਰਿਓ ਬਸ ਇਹਦਾ।
ਕਿਉਂ ਨਾ, ਮੈਂ ਤੁਹਾਡੀ ਪਰਖ ਕਰ ਗਿਆ, ਮਹਾਰਾਜ ਨੂੰ ਚੰਗੀ ਤਰ੍ਹਾਂ ਮੰਨਣ ਵਾਲੇ ਜੇ।
ਨਹੀਂ, ਨਹੀਂ, ਉਹ ਭਾਈ
ਠੀਕ ਹੈ ਜੀ, ਇਹ ਸੇਵਾ ਦਾ ਪੈਸਾ ਜੇ।
ਬਸ ਤੁਸੀਂ ਗਲਤ ਪਾਸੇ ਨਾ ਲਾਓ।
ਜੇ ਗਲਤ ਵਰਤਿਆ ਤੇ ਜ਼ਹਿਰ ਬਣ ਕੇ ਲੜਨਾ ਜੇ, ਚਾਹੇ ਮੈਨੂੰ ਤੇ ਚਾਹੇ ਤੁਹਾਨੂੰ।
ਮਹਾਰਾਜ
ਨਹੀਂ, ਨਹੀਂ, ਤੁਹਾਨੂੰ ਕਾਹਦਾ ਲੱਗਣਾ ਭਾਜੀ?
ਉਹਦੀ ਕਸਮ ਲੱਗੇ ਜੇ ਫਜ਼ੂਲ ਖਰਚ ਕਰੀਏ ਤੇ।
ਹਾਂਜੀ।
ਹਾਂ।
ਚਲੋ, ਧੰਨਵਾਦ ਜੀ ਤੁਹਾਡਾ। Thank you ਵੀਰ ਜੀ ਤੁਹਾਡਾ।
ਓਕੇ,
ਹੋਰ ਠੀਕ ਆ ਵੀਰੇ?
ਠੀਕ ਹੈ ਭਾਜੀ।
ਹੋਰ ਠੀਕ ਆ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਬਸ ਮੇਰਾ ਚੜ੍ਹਦੀ ਕਲਾ, ਬਸ ਚੜ੍ਹਦੀ ਕਲਾ। ਉਹ ਕਿੱਧਰ, ਇੱਧਰੋਂ। ਚਲੋ ਠੀਕ ਹੈ ਜੀ, ਧੰਨਵਾਦ ਵੀਰੇ। ਚੰਗਾ ਬਾਪੂ ਜੀ। ਚਲੋ, ਵਾਹਿਗੁਰੂ ਮਿਹਰ ਕਰੇ।